ਉਹਨਾਂ ਦੀ ਭੇਟ ਵਿੱਚ ਗੁਰਦੁਆਰਾ ਸਾਹਿਬ ਉਹ ਡਿਪੋਰਟ ਹੋ ਰਹੇ ਨੇ ਵਾਪਸ ਆ ਰਹੇ। ਕੀ ਹਾਲ ਅੱਜ ਇਹਨਾਂ ਨੇ ਸਿੱਖ ਕੌਮ ਦਾ ਉਹ ਜਿਹਾ ਹਾਲ ਕੀਤਾ ਹੋਇਆ। ਸਿੱਖ ਕੌਮ ਦਾ ਵੀ ਇਹਨਾਂ ਬਾਦਲਾਂ ਨੇ ਉਹੋ ਜਿਹਾ ਹਾਲ ਕੀਤਾ ਹੋਇਆ। ਸੋ ਆਓ ਤੱਕੋ ਪਿਆਰ ਨਾਲ। ਇਹ ਵੀ ਔਰੰਗਜ਼ੇਬ ਦੇ ਉਸਤਾਦ ਕਸ਼ਮੀਰੀ ਪੰਡਤ ਗੁਰੂ ਘਰ ਪਹੁੰਚੇ।
ਸੋ ਅੱਜ ਇਹ ਸਮਾਗਮ, ਜਿਵੇਂ ਮੈਂ ਦੱਸਿਆ, ਗਿਆਨੀ ਜਿਵੇਂ ਮੈਂ ਦੱਸਿਆ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਨਮਾਨ ਵਿੱਚ ਰੱਖਿਆ ਗਿਆ। ਅਸੀਂ ਜਦੋਂ ਪਿੰਡਾਂ ਵਿੱਚ ਜਾਂਦੇ ਸੀ ਤਾਂ ਹਰ ਇੱਕ ਉਹ ਬਜ਼ੁਰਗ, ਹਰ ਇੱਕ ਉਹ ਪਰਿਵਾਰ, ਜਿਸ ਪਰਿਵਾਰ ਦੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਏ ਹੋਏ ਮੋਰਚਿਆਂ ਦੇ ਵਿੱਚ ਅਹਿਮ ਯੋਗਦਾਨ ਪਾਏ, ਕਿਸੇ ਨੇ ਜੇਲ੍ਹਾਂ ਕੱਟੀਆਂ, ਕਿਸੇ ਕਿਸੇ ਨੇ ਤਸੀਹੇ ਝੱਲੇ।
ਜ਼ਬਾਨ 'ਚ ਜਾਨ ਹੈ, ਜਿਹਦੀ ਜਿਹਦੇ ਬੋਲਾਂ 'ਚ ਜਾਨ ਹੈ, ਤੇ ਅੱਜ ਸਾਡੇ ਵਿੱਚ ਕਲਗੀਧਰ ਪਾਤਸ਼ਾਹ ਦੇ ਉਹਨਾਂ ਬੋਲਾਂ ਨੂੰ ਪੂਰਾ ਕਰਨ ਵਾਲਾ ਉਹ ਮਰਦ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਰੂਪ 'ਚ ਬੈਠਾ। ਉਹ ਜਿਹਨੇ ਬਾਦਲਾਂ ਨੂੰ ਕਹਤਾ, ਬਾਦਲੋ ਤੁਸੀਂ ਗੁਨਾਹਗਾਰ ਹੋ, ਤੁਸੀਂ ਇਹ ਅਕਿਰਤ ਘੰਟਾ ਕਾਮਨਾ ਵਿਖਾਈ ਹੈ। ਤੇ ਜੇ ਉਹ ਬੋਲ ਆਪਣੇ ਮੂੰਹੋਂ ਕਹੇ ਤੇ ਆਪਣੀਆਂ ਪਤਨੀਆਂ ਛੱਡਣੀਆਂ ਜ਼ਰੂਰੀ ਸਮਝੀਆਂ, ਪਰ ਆਪਣੇ ਬੋਲਾਂ ਨੂੰ ਵਾਪਸ ਆਪਣੇ ਅੰਦਰ ਨਹੀਂ ਪਾਇਆ। ਅੱਜ ਉਹ ਮਰਦ ਜਥੇਦਾਰ ਬੈਠਾ ਸਾਡੇ 'ਚ।
ਲੇਕਿਨ ਉਹ ਇੱਕ ਧੜੇ ਦੀ ਭਰਤੀ ਕਰ ਸਕਦਾ ਹੈ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਉਹ ਭਰਤੀ ਗਿਣੀ ਨਹੀਂ ਜਾ ਸਕਦੀ। ਗੱਲ ਇਸ ਵੇਲੇ ਭਰਤੀ ਦੀ ਨਹੀਂ ਹੈ, ਗੱਲ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀ ਹੈ। ਗੱਲ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਬਹੁਤ ਵੱਡੀ ਜਿਹੜੀ ਖੂਬਸੂਰਤੀ ਹੈ, ਉਸ ਦੀ ਪ੍ਰਭੂਸੱਤਾ, ਉਸ ਦੀ ਸਰਵਉੱਚਤਾ, ਉਸ ਦਾ ਸਥਾਨ, ਉਸ ਦੀ ਮਰਿਆਦਾ ਜਦੋਂ ਅਸੀਂ ਪਾਲਣਾ ਛੱਡ ਦਾਂਗੇ ਸਾਧ ਸੰਗਤ ਜੀ, ਉਦੋਂ ਕੌਮ ਖਤਮ ਹੋ ਜਾਏਗੀ।
ਸ੍ਰੀ ਅਕਾਲ ਤਖਤ ਸਾਹਿਬ ਮਹਾਨ। ਠੀਕ ਕਹਿ ਰਹੇ ਸੀ ਸਾਡੀ ਭੈਣ ਬੀਬੀ ਜਗੀਰ ਕੌਰ ਜੀ। ਆ ਸਾਡੀ ਸਾਰੀ ਲੀਡਰਸ਼ਿਪ ਬੈਠੀ ਹੈ। ਮੈਂ ਸਮਝਦਾ ਜਿਹੜਾ ਅਸੀਂ ਜਿਹੜੇ ਲੀਡਰ ਗਲਤ ਜਾ ਰਹੇ ਸੀ, ਜਿਹੜੇ ਲੀਡਰ ਪਾਰਟੀ ਨੂੰ ਗੁੰਮਰਾਹ ਕਰ ਰਹੇ ਸੀ, ਅਸੀਂ ਉਹਨਾਂ ਨੂੰ ਰੋਕਿਆ ਟੋਕਿਆ। ਸਾਨੂੰ ਕਹਿੰਦੇ ਤੁਸੀਂ ਪਾਰਟੀ ਦੇ ਕੀ ਲੱਗਦੇ ਆ? ਜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਪੰਥ ਦੀ ਮਰਿਆਦਾ, ਪੰਥ ਦੀਆਂ ਸੰਸਥਾਵਾਂ ਦੀ ਮਰਿਆਦਾ ਤੇ ਸਨਮਾਨ ਰੱਖੋ, ਤਾਂ ਇਹਨਾਂ ਦੀ ਕਿਰਦਾਰ ਕੁਸ਼ੀ ਸ਼ੁਰੂ ਕਰਤੀ।
ਬੋਲੇ ਸੋ ਨਿਹਾਲ।
ਕੱਲਾ ਕੱਲਾ ਹੱਥ ਖੜਾ।
ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ, ਫਿਰ ਇੱਕ ਘੁੱਟ ਭਰਦੇ ਸੀ ਲੀਡਰਾਂ ਨੂੰ ਗਾਲ, ਇੱਕ ਘੁੱਟ ਭਰਦੇ ਸੀ ਫਿਰ ਲੀਡਰਾਂ ਨੂੰ ਗਾਲ। ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੈਠੇ ਖੈਰ ਖੁਆਹ ਬਣੇ ਆ, ਕਹਿੰਦੇ ਅਸੀਂ ਤਾਂ ਇਹਦਾ ਨੁਕਸਾਨ ਹੀ ਨਹੀਂ ਹੋਣ ਦਿੰਦਾ। ਕਦੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਇਹ ਕਰ ਰਹੇ ਆ, ਕਦੇ ਕਿਸੇ ਤੇ ਇਲਜ਼ਾਮ ਲਾਉਂਦੇ ਨੇ ਜੀ ਇਹ ਪਾਰਟੀ ਦਾ ਨੁਕਸਾਨ ਕਰ ਰਹੇ ਆ, ਤੇ ਨੁਕਸਾਨ ਬਾਈ ਸਾਲ ਆਪ ਕੀਤਾ। ਸੋ ਸਾਧ ਸੰਗਤ ਜੀ।
ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਸਰਦਾਰ ਗੁਰਦੀਪ ਸਿੰਘ ਸ਼ੇਖਪੁਰਾ ਸਾਹਿਬ, ਅਮਰਿੰਦਰ ਸਿੰਘ ਜੀ ਕੰਗ ਸਾਹਿਬ ਤੇ ਪਰਵਾਨਾ ਸਾਹਿਬ। ਅੱਠ ਮਾਰਚ ਦਾ ਪ੍ਰੋਗਰਾਮ।
ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਵਾਹਿਗੁਰੂ।
ਪੰਥ ਪ੍ਰਸਤਾਂ ਨੇ ਜਿਹੜਾ ਐਡਾ ਵੱਡਾ ਸਮਾਗਮ ਕੀਤਾ, ਲਾਮਿਸਾਲ ਸਮਾਗਮ ਸੀ ਇਹ, ਔਰ ਲੋਕਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸ਼ਰਧਾ ਔਰ ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜਾ ਹਾਅ ਦਾ ਨਾਅਰਾ ਮਾਰਿਆ, ਸੱਚ ਦੀ ਆਵਾਜ਼ ਬੁਲੰਦ ਕੀਤੀ ਔਰ ਉਹਨਾਂ ਲੋਕਾਂ ਨੂੰ ਨਮੋਸ਼ੀ ਨਿੰਮੋ ਝੋਣੇ ਹੋਣਾ ਪਿਆ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟਿੱਚ ਸਮਝਦੇ ਸੀ। ਮਤਲਬ ਅੱਜ ਹਲਕਾ ਸਨੌਰ ਦੇ ਲੋਕਾਂ ਨੇ ਭੁੱਨਰਹੇੜੀ ਵਿਖੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਸਮਾਗਮ ਕੀਤਾ, ਉੱਥੇ ਪੰਥਕ ਏਕਤਾ ਲਈ, ਪੰਥ ਪ੍ਰਸਤੀ ਲਈ ਮਤਲਬ ਅੱਜ ਐਡਾ ਵੱਡਾ ਇਕੱਠ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਖੜ੍ਹ ਕੇ ਮਤਲਬ ਪੰਥ ਨੂੰ ਇੱਕ ਮੁੱਠ ਇੱਕ ਸੁਰ ਕਰਨ ਦੇ ਵਿੱਚ ਜਿਹੜਾ ਯੋਗਦਾਨ ਆ ਉਹ ਪਾਉਣ ਦਾ ਬਚਨ ਦੁਹਰਾਇਆ। ਇਹ ਮੇਰੇ ਲਈ ਬੜੇ ਮਾਣ ਦੀ ਗੱਲ ਆ ਕਿ ਹਲਕਾ ਸਨੌਰ ਜਿਹੜਾ ਹਮੇਸ਼ਾ ਸਾਡੇ ਨਾਲ ਖੜ੍ਹਿਆ, ਪੰਥ ਲਈ ਖੜ੍ਹਿਆ, ਪੰਥ ਦੀ ਆਵਾਜ਼ ਬਣਿਆ ਔਰ ਅੱਜ ਇਹਨਾਂ ਲੋਕਾਂ ਨੇ ਐਡਾ ਵੱਡਾ ਲਾਮਿਸਾਲ ਇਕੱਠ ਕਰਕੇ ਇਸ ਧਰਤੀ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਅਤੇ ਸਨਮਾਨ ਦੀ ਬਹਾਲੀ ਜਿਹੜੀ ਆ ਉਹਦੀ ਮੁਹਿੰਮ ਦਾ ਆਰੰਭ ਹੋਇਆ। ਅੱਜ ਪ੍ਰਭੂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਅਤੇ ਸਨਮਾਨ ਦੀ ਜਿਹੜੀ ਮੁਹਿੰਮ ਦਾ ਆਗਾਜ਼ ਇੱਥੋਂ ਹੋਣਾ ਔਰ ਐਡਾ ਵੱਡਾ ਇਕੱਠ ਹੋਣਾ ਆਉਣ ਵਾਲਾ ਚੰਗਾ ਭਵਿੱਖ ਦੀਆਂ ਨਿਸ਼ਾਨੀਆਂ ਨੇ।
ਆਉਣ ਵਾਲੇ ਦਿਨਾਂ ਵਿੱਚ ਇਸ ਤਰ੍ਹਾਂ ਦੇ ਸਮਾਗਮ।
ਸਿੰਘ ਸਾਹਿਬ, ਅੱਜ ਸ਼ੁਰੂਆਤ ਹੋਈ ਹੈ ਇਕੱਠ ਦੇਖ ਕੇ ਕੀ ਅੰਦਾਜ਼ਾ ਕੀ ਲਾ ਰਹੇ ਹੋ ਹੁਣ ਤੁਸੀਂ?
ਖੁਸ਼ੀ ਵਾਲੀ ਗੱਲ ਹੈ ਕਿ ਸੰਗਤਾਂ ਨੇ ਬੜਾ ਮਾਣ ਦਿੱਤਾ ਹੈ। ਹਲਕਾ ਸਨੌਰ ਜੋ ਪਟਿਆਲੇ ਦੇ ਕੋਲ ਹੈ, ਇੱਥੋਂ ਦੀ ਸੰਗਤ ਨੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਜਿੱਥੇ ਗੁਰਦੁਆਰਾ ਇਤਿਹਾਸਕ ਭੁੱਨਰਹੇੜੀ ਵਿਖੇ ਸਮਾਗਮ ਕੀਤੇ ਹੈ, ਪੰਥਕ ਵਿਚਾਰਾਂ ਹੋਈਆਂ ਔਰ ਉੱਥੇ ਵੱਖ-ਵੱਖ ਗੁਰਦੁਆਰਾ ਕਮੇਟੀਆਂ ਨੇ, ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਸਭਾ ਸੁਸਾਇਟੀਆਂ, ਸਿੰਘ ਸਭਾਵਾਂ ਨੇ ਨਿਮਾਣੇ ਜਿਹੇ ਸੇਵਕ ਦਾ ਮਾਣ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਨੌਰ ਹਲਕੇ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਸਰਦਾਰ ਸਰਦਾਰ ਹਰਿੰਦਰਪਾਲ ਸਿੰਘ, ਉਹਨਾਂ ਨੇ ਸੰਗਤਾਂ ਨੂੰ ਪ੍ਰੇਰਨਾ ਦਿੱਤੀ ਹੈ, ਬੜਾ ਵੱਡਾ ਇਕੱਠ ਕੀਤਾ, ਇੰਤਜ਼ਾਮ ਕੀਤੇ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ।
ਸਿੰਘ ਸਾਹਿਬ,
ਜਥੇਦਾਰ ਸਾਹਿਬ, ਪੰਥਕ ਦੁਬਿਧਾ ਦੇ ਵਿੱਚੋਂ ਕਿਵੇਂ ਨਿਕਲੇਗੀ ਕੌਮ? ਕਿਉਂਕਿ ਆਪਣੇ ਮਸਲੇ ਬਹੁਤ, ਬੰਦੀ ਸਿੰਘਾਂ ਵਾਲਾ ਮਸਲਾ, ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਉਹ ਮਸਲੇ ਕਿਵੇਂ ਸੁਲਝਣਗੇ?
ਬਾਣੀ ਦੇ ਵਿੱਚ ਇਹਦਾ ਹੱਲ ਹੈਗਾ, ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜਦੋਂ ਅਸੀਂ ਸਾਰੇ ਆਪਸੀ ਨਿੱਜੀ ਛੋਟੇ ਛੋਟੇ ਮਤਭੇਦਾਂ ਤੋਂ ਉੱਪਰ ਉੱਠ ਕੇ ਇਕੱਠੇ ਬਹਿ ਜਾਂਗੇ ਤੇ ਉਦੋਂ ਇਹ ਦੁਬਿਧਾ ਖਤਮ ਹੋ ਜਾਏਗੀ।
ਸਿੰਘ ਸਾਹਿਬ, ਤੁਸੀਂ ਡੈਂਟ ਡੈਂਟ ਦੀ ਗੱਲ ਕੀਤੀ ਹੈ ਸਪੀਚਾਂ ਦੇ ਵਿੱਚ ਨਾ, ਉਹ ਡੈਂਟ ਕਿਹੜੇ ਪਾ ਰਹੇ? ਥੋੜਾ ਨਾਮ ਦਾ ਜ਼ਿਕਰ ਕਰੋ, ਗਿਆਰਾਂ ਬਾਰਾਂ ਬੰਦਿਆਂ ਤੁਸੀਂ ਨਾਮ ਦਾ ਜ਼ਿਕਰ।
ਡੈਂਟ ਲਗਾਤਾਰ ਹੀ ਪੈ ਰਹੇ ਆ ਜੀ। ਅੱਜ ਪਾਰਟੀ ਦੀ ਜਿਹੜੀ ਹਾਲਤ ਹੈ ਕਿਸ ਤਰ੍ਹਾਂ ਦੀ ਹੋ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਜਮਾਤ ਹੈ, ਸਿੱਖਾਂ ਦੀ ਰਾਸ਼ੀ ਜਿਹੜੀ ਹੈ ਇਹ ਪ੍ਰਤੀਨਿਧ ਕਰ ਪ੍ਰਤੀਨਿਧਤਾ ਕਰਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਪਾਰਟੀ ਦਾ ਜਿਹੜਾ ਹੈ ਉਹ ਗਠਨ ਹੋਇਆ ਸੀ ਔਰ ਇਹ ਸੋਚ ਕੇ ਹੋਇਆ ਸੀ ਕਿ ਇਹ ਪੰਥ ਦੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ ਜਾਂ ਜਿਹੜੇ ਸਾਡੇ ਆਰਥਿਕ ਹਿੱਤ ਨੇ, ਸਰੋਕਾਰ ਨੇ, ਤੇ ਉਹਨਾਂ ਨੂੰ ਜਿਹੜਾ ਹੈ ਉਹ ਪੂਰਾ ਕਰੇਗੀ। ਤੇ ਅੱਜ ਜੋ ਹਾਲਤ ਦੇਖ ਰਹੇ ਹਾਂ ਅਸੀਂ ਤੇ ਉਹ ਬੜੀ ਚਿੰਤਾਜਨਕ ਹੈ, ਉਹ ਬੜਾ ਮਨ ਇਹਦੇ ਨਾਲ ਪਰੇਸ਼ਾਨ ਵੀ ਹੈ।
ਇੱਕ
ਸਿੰਘ ਸਾਹਿਬ, ਇਸ ਤਰ੍ਹਾਂ ਦੇ ਸਮਾਗਮ
ਬਾਦਲ ਧੜਾ ਤਾਂ ਕਹਿੰਦਾ ਸੀ ਪੈਂਤੀ ਲੱਖ ਲੋਕਾਂ ਦੀ ਭਰਤੀ ਕਰ ਲਈ ਹੈ, ਅਜਿਹੇ ਦੇ ਵਿੱਚ ਕਿਵੇਂ ਅਕਾਲੀ ਦਲ ਫਿਰ ਮਜ਼ਬੂਤ ਹੋਏਗਾ? ਕਿਉਂਕਿ ਕਹਿੰਦੇ ਨੇ।
ਮੈਂ ਬੜਾ ਹੈਰਾਨ ਹਾਂ ਜੀ, ਇੱਕ ਪਿੰਡ ਦੇ ਵਿੱਚ ਤੀਹ ਵੋਟਾਂ ਪਈਆਂ ਨੇ, ਚਾਲੀ ਵੋਟਾਂ ਪਈਆਂ ਨੇ ਤੇ ਉਸ ਪਿੰਡ ਦੇ ਵਿੱਚੋਂ ਹਜ਼ਾਰ ਹਜ਼ਾਰ ਪਰਚੀਆਂ ਕੱਟੀਆਂ ਗਈਆਂ ਤੇ ਪਤਾ ਨਹੀਂ ਕਿਵੇਂ ਕਰ ਰਹੇ ਆ, ਮੈਨੂੰ ਸਮਝ ਤੋਂ ਬਾਹਰ ਹੈ ਜੀ।
ਇਸ ਤਰ੍ਹਾਂ ਦੇ।
ਸਿੰਘ ਸਾਹਿਬ, ਅੱਜ ਜਿਹੜੇ